ਲੋਕ ਸਭਾ ਚੋਣ ਮੈਦਾਨ ਵਿੱਚ ਉਤਰੇ ਕਾਂਗਰਸ ਪਾਰਟੀ ਦੇ ਧਰਮਵੀਰ ਗਾਂਧੀ ਵੱਲੋਂ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਗਿਆ ਹੈ। ਇਸੇ ਦੇ ਚੱਲਦਿਆਂ ਅੱਜ ਹਲਕਾ ਇੰਚਾਰਜ ਸ਼ੁਤਰਾਣਾ ਦੇ ਦਰਬਾਰਾ ਸਿੰਘ ਵੱਲੋਂ ਭਰਵੀਂ ਮੀਟਿੰਗ ਕੀਤੀ ਗਈ, ਜਿਸ ਵਿੱਚ ਕਿ ਵੱਡੀ ਗਿਣਤੀ ਦੇ ਵਿੱਚ ਕਾਂਗਰਸੀ ਵਰਕਰ ਪਹੁੰਚੇ। ਉਹਨਾਂ ਨੇ ਦੱਸਿਆ ਕਿ ਇਸ ਮੀਟਿੰਗ ਦੌਰਾਨ ਆਉਣ ਵਾਲੇ ਜਿਹੜੀ ਕਿ ਬਾਰਾਂ ਤਰੀਕ ਨੂੰ ਇੱਥੇ ਪਿੰਡਾਂ ਦੇ ਵਿੱਚ ਧਰਮਵੀਰ ਗਾਂਧੀ ਪਹੁੰਚਣਗੇ ਔਰ ਘਰ ਘਰ ਜਾ ਕੇ ਸੰਦੇਸ਼ ਦੇਣਗੇ ਕਿਸ ਤਰ੍ਹਾਂ ਦਾ ਜਿਹੜੇ ਕਿ ਪੰਜਾਬ ਦੇ ਇਸ ਵਕਤ ਦੇ ਹਾਲਾਤ ਹੈ ਔਰ ਉਹਨਾਂ ਨੇ ਜਿਹੜੀਆਂ ਗਰੰਟੀਆਂ ਦਿੱਤੀਆਂ ਕਾਂਗਰਸ ਪਾਰਟੀ ਵੱਲੋਂ, ਉਹਨਾਂ ਦਾ ਪ੍ਰਚਾਰ ਕਰਨਗੇ। ਅਸੀਂ ਇਸ ਵਕਤ ਜਿਹੜੇ ਹਲਕਾ ਇੰਚਾਰਜ ਦਰਬਾਰਾ ਸਿੰਘ, ਉਹਨਾਂ ਨਾਲ ਗੱਲ ਕਰਦੇ ਹਾਂ, ਕੀ ਕਹਿੰਦੇ ਨੇ ਉਹ, ਇਸ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦਾ ਸਮਾਂ ਲਿਖਿਆ ਗਿਆ ਹੈ।
ਉਹਨਾਂ ਦਾ ਬਾਰਾਂ ਤਰੀਕ ਲਈ ਨਿਸ਼ਚਿਤ ਹੈ। ਸੋ ਬਾਰਾਂ ਤਰੀਕ ਨੂੰ ਅਸੀਂ ਕਿਹੜੇ-ਕਿਹੜੇ ਮੇਨ ਪਿੰਡਾਂ ਦੇ ਵਿੱਚ ਉਹਨਾਂ ਦੇ ਪ੍ਰੋਗਰਾਮ ਜਿਹੜੇ ਨੇ ਉਹ ਕਰਾਉਣੇ ਨੇ, ਅਸੀਂ ਸਾਰੀ ਸੀਨੀਅਰ ਲੀਡਰਸ਼ਿਪ ਨੇ ਫੈਸਲਾ ਕੀਤਾ ਕਿ ਬਾਰਾਂ ਤਰੀਕ ਨੂੰ ਘੱਟੋ ਘੱਟ ਪੰਦਰਾਂ ਪ੍ਰੋਗਰਾਮ ਡਾਕਟਰ ਗਾਂਧੀ ਦੇ ਅਸੀਂ ਹਲਕੇ ਦੇ ਵਿੱਚ ਕਰਾਉਣਾ ਚਾਹੁੰਦੇ ਹਾਂ। ਉਹਦੀ ਸਟ੍ਰੈਟਜੀ ਚਾਕ ਆਊਟ ਕਰਨ ਦੇ ਲਈ ਕਿ ਕਿਹੜੇ-ਕਿਹੜੇ ਪਿੰਡਾਂ ਦੇ ਵਿੱਚ ਡਾਕਟਰ ਸਾਹਿਬ ਨੂੰ ਲੈ ਕੇ ਜਾਣਾ ਔਰ ਕਿੱਥੇ-ਕਿੱਥੇ ਕਿਸ ਤਰ੍ਹਾਂ ਦਾ ਇਕੱਠ ਕਰਨਾ, ਇਹਦੇ ਵਾਸਤੇ ਅੱਜ ਸਾਰੀ ਸਮੁੱਚੀ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਜਿਹੜੀ ਹੈ ਉਹ ਬਲਾਕ ਪ੍ਰਧਾਨ ਸਾਹਿਬਾਨ ਆਏ ਨੇ, ਸੀਨੀਅਰ ਲੀਡਰ ਨੇ, ਸਰਦਾਰ ਗੁਰਦਰਸ਼ਨ ਸਿੰਘ ਜੀ ਨੇ, ਹੈਪੀ ਜੀ ਨੇ, ਭੋਲਾ ਜੀ ਨੇ, ਸਾਡੇ ਆਰਿਆ ਸਾਹਿਬ ਨੇ, ਓਮ ਸ਼ਾਂਤੀ ਜੀ ਨੇ, ਸਾਰੀ ਲੀਡਰਸ਼ਿਪ ਜਿਹੜੀ ਸਮੁੱਚੀ ਲੀਡਰਸ਼ਿਪ ਆ ਉਹਦੀ ਤਿਆਰੀ ਵਾਸਤੇ ਇਕੱਤਰ ਹੋਈ ਹੈ।
ਕੀ ਰਣਨੀਤੀ ਬਣਾਈ ਆ, ਅੱਗੇ ਪਿੰਡਾਂ 'ਚੋਂ ਕਿਹੋ ਜਿਹਾ ਰਿਸਪਾਂਸ ਮਿਲਦਾ?
ਪਿੰਡਾਂ ਦੇ ਵਿੱਚੋਂ ਸਰ ਬਹੁਤ ਸ਼ਾਨਦਾਰ ਰਿਸਪਾਂਸ ਜਿਹੜਾ ਸਾਨੂੰ ਮਿਲ ਰਿਹਾ ਔਰ ਮੈਂ ਸਮਝਦਾ ਕਿ ਜਿਹੜੇ ਸਾਡੇ ਪਹਿਲੇ ਪ੍ਰੋਗਰਾਮ ਹੋਏ ਨੇ ਬਹੁਤ ਹੀ ਭਰਵੇਂ ਪ੍ਰੋਗਰਾਮ ਹੋਏ ਨੇ। ਉਦਘਾਟਨ, ਦਫ਼ਤਰ ਦਾ ਉਦਘਾਟਨ ਹੋਇਆ, ਦੁਗਾਲ ਦਤਾਲ ਪਿੰਡ ਦੇ ਵਿੱਚ ਸਾਡਾ ਫੰਕਸ਼ਨ ਸੀ, ਫਿਰ ਸੁਤਰਾਣੇ ਦੇ ਵਿੱਚ ਸੀ। ਇਹ ਤੋਂ ਬਾਅਦ ਅਸੀਂ ਮੇਨ ਪਿੰਡਾਂ ਦੇ ਵਿੱਚ ਦੁਗਾਲ ਦੇ ਵਿੱਚ ਕਰਨਾ ਚਾਹੁੰਦੇ ਹਾਂ, ਦਤਾਲ ਦੇ ਵਿੱਚ ਕਰਨਾ ਚਾਹੁੰਦੇ ਹਾਂ, ਗੁਲਾੜ ਦੇ ਵਿੱਚ ਕਰਨਾ ਚਾਹੁੰਦੇ ਹਾਂ, ਮਤੌਲੀ ਦੇ ਵਿੱਚ ਕਰਨਾ ਚਾਹੁੰਦੇ ਹਾਂ, ਘੱਗੇ ਦੇ ਵਿੱਚ ਸਾਡਾ ਇੱਕ ਪ੍ਰੋਗਰਾਮ ਹੈ, ਇੱਕ ਕਰਾਲਾ ਦੇ ਵਿੱਚ ਸਾਡਾ ਪ੍ਰੋਗਰਾਮ ਹੈ ਔਰ ਉਹੀ ਸਟ੍ਰੈਟਜੀ ਜਿਹੜੀ ਅਸੀਂ ਉਹ ਅਡਾਪਟ ਕਰਨੀ ਹੈ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਆਪਾਂ ਪ੍ਰੋਗਰਾਮ ਨੇ, ਉਹਦਾ ਟੂਰ ਪ੍ਰੋਗਰਾਮ ਕੀ ਹੋਵੇ ਔਰ ਅਸੀਂ ਪਿੰਡਾਂ ਦੇ ਵਿੱਚ ਡੇਲੀ ਕਿੰਨੇ ਪਿੰਡ ਕਵਰ ਕਰਨੇ ਨੇ, ਪੂਰੇ ਦਾ ਪੂਰਾ ਪ੍ਰੋਗਰਾਮ ਜਿਹੜਾ ਉਹ ਚਾਕ ਆਊਟ ਕਰਨਾ ਜੀ।
ਹਲਕੇ ਸ਼ੁਤਰਾਣੇ ਅੰਦਰ ਜਿਸ ਤਰ੍ਹਾਂ ਦੀ ਛਵੀ ਡਾਕਟਰ ਗਾਂਧੀ ਦੀ ਦੇਖਣ ਨੂੰ ਮਿਲੀ ਹੈ, ਲੋਕਾਂ ਦਾ ਰਿਸਪਾਂਸ ਹੈ, ਕਿਉਂਕਿ ਲੋਕ ਵੀ ਕੁਝ ਚਾਹੁੰਦੇ ਆ ਵੀ ਇਹੋ ਜਿਹਾ ਸਾਫ਼ ਸੁਥਰੇ ਅਕਸ ਵਾਲਾ, ਕਿਸ ਤਰ੍ਹਾਂ ਦਾ ਵੈਸੇ ਤੁਹਾਨੂੰ ਜਿਹੜਾ ਕਿ ਲੋਕਾਂ ਦਾ ਰੁਝਾਨ ਕੀ ਲੱਗ ਰਿਹਾ ਪਿੰਡਾਂ ਦੇ ਵਿੱਚ, ਕੀ ਵਿਸ਼ਵਾਸ ਕਰਨਗੇ ਜਿਹੜੇ ਵਾਅਦਿਆਂ ਦੇ ਉੱਤੇ ਕਾਂਗਰਸ ਦੇ? ਇਹ
ਸਰ ਇਸ ਤਰ੍ਹਾਂ ਹੈ ਕਿ ਡਾਕਟਰ ਗਾਂਧੀ ਇੱਕ ਬਹੁਤ ਸ਼ਰੀਫ, ਇੱਕ ਬਹੁਤ ਇਮਾਨਦਾਰ ਔਰ ਬਹੁਤ ਹੀ ਸਿਆਣੇ ਪੋਲੀਟੀਸ਼ੀਅਨ ਨੇ। ਉਹਨਾਂ ਨੇ ਪਿਛਲੇ ਪੰਜ ਸਾਲ ਜਿਹੜਾ ਲੋਕ ਸਭਾ ਦੇ ਵਿੱਚ ਐਜ ਐਮਪੀ ਕੰਮ ਕੀਤਾ, ਉਹ ਹਰ ਇੱਕ ਬੱਚੇ ਨੂੰ ਹਰੇਕ ਪਿੰਡ ਦੇ ਵਿੱਚ ਲੋਕ ਜਿਹੜੇ ਨੇ ਉਹਨੂੰ ਉਹਨੂੰ ਅੱਜ ਯਾਦ ਕਰਦੇ ਨੇ ਕਿ ਕਿਵੇਂ ਪ੍ਰਾਇਮਰੀ ਸਕੂਲਾਂ ਦੇ ਵਿੱਚ, ਹਾਈ ਸਕੂਲਾਂ ਦੇ ਵਿੱਚ ਔਰ ਹੈਲਥ ਦੇ ਸਿਸਟਮ ਦੇ ਵਿੱਚ ਡਾਕਟਰ ਸਾਹਿਬ ਨੇ ਸੁਧਾਰ ਕੀਤੇ ਨੇ। ਇਸ ਵਾਰ ਮੈਂ ਮਹਿਸੂਸ ਕਰਦਾ ਸੀ ਡਾਕਟਰ ਸਾਹਿਬ ਨੇ ਜਿਸ ਤਰ੍ਹਾਂ ਸਟ੍ਰੈਟਜੀ ਕੰਪਲੀਟ ਕੀਤੀ ਹੈ ਕਿ ਐਜੂਕੇਸ਼ਨ ਦੇ ਨਾਲ ਨਾਲ ਹੈਲਥ 'ਤੇ ਜ਼ਿਆਦਾ ਜ਼ੋਰ ਦੇਣਗੇ ਉਹ, ਕਿਉਂਕਿ ਹੈਲਥ ਦੀ ਜਿਹੜੀਆਂ ਸਮੱਸਿਆਵਾਂ ਨੇ, ਸਾਡਾ ਪਛੜਿਆ ਹੋਇਆ ਹਲਕਾ, ਹੈਲਥ ਦੇ ਸੰਬੰਧ ਦੇ ਵਿੱਚ ਸਾਡੇ ਕਾਫੀ ਕਾਫੀ ਕਮੀਆਂ ਨੇ ਸਾਡੇ ਹਲਕੇ ਦੇ ਵਿੱਚ, ਉਹਦੇ 'ਤੇ ਜ਼ਿਆਦਾ ਸਟ੍ਰੈਸ ਦੇਵਾਂਗੇ। ਡਾਕਟਰ ਗਾਂਧੀ ਹੰਡਰਡ ਪਰਸੈਂਟ ਲੋਕ ਸਭਾ ਦੀ ਚੋਣ ਜਿੱਤਣਗੇ ਔਰ ਜਿੱਤਣ ਤੋਂ ਬਾਅਦ ਹਲਕੇ ਦੇ ਵਿੱਚ ਸਿਹਤ ਸੇਵਾਵਾਂ 'ਤੇ ਜਿਹੜਾ ਜ਼ਿਆਦਾ ਜ਼ੋਰ ਆ ਉਹ ਦਿੱਤਾ ਜਾਊਗਾ।
ਡਾਕਟਰ ਗਾਂਧੀ ਜਿੱਥੇ ਇੱਕ ਬਹੁਤ ਇਮਾਨਦਾਰ ਨੇ, ਉੱਥੇ ਇੱਕ ਬਹੁਤ ਬਹੁਤ ਟੌਪ ਦੇ ਡਾਕਟਰ ਵੀ ਨੇ ਔਰ ਔਰ ਮੈਂ ਸਮਝਦਾ ਕਿ ਲੋਕਾਂ ਦੇ ਵਿੱਚ ਇੰਨੇ ਮਕਬੂਲ ਨੇ, ਜਦੋਂ ਵੀ ਕੋਈ ਪਿੰਡਾਂ ਦੇ ਵਿੱਚੋਂ ਗਰੀਬ ਆਦਮੀ ਉਹਨਾਂ ਕੋਲੇ ਇਲਾਜ ਲਈ ਜਾਂਦਾ ਤਾਂ ਉਹ ਉਹ ਇਹ ਦੇਖ ਕੇ ਕਿ ਉਹ ਬੰਦੇ ਦੀ ਕਪੈਸਿਟੀ ਪੇ ਕਰਦੀ ਹੈ ਜਾਂ ਨਹੀਂ, ਤਾਂ ਉਹ ਆਮ ਖਾਸ ਤੌਰ ਤੇ ਗਰੀਬ ਵਰਗ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਬਿਲਕੁਲ ਉਹਨਾਂ ਦਾ ਇਲਾਜ ਵੀ ਮੁਫਤ ਕਰਦੇ ਨੇ ਔਰ ਕਈ ਵਾਰੀ ਉਹਨਾਂ ਨੂੰ ਆਪਣੀ ਜੇਬ ਦੇ ਵਿੱਚੋਂ ਕਿਰਾਇਆ ਵੀ ਦੇ ਦਿੰਦੇ ਨੇ। ਸੋ ਇਸ ਕਰਕੇ ਪਾਤੜਾਂ ਹਲਕੇ ਦੇ ਵਿੱਚ, ਖਾਸ ਤੌਰ ਤੇ ਸ਼ੁਤਰਾਣਾ ਹਲਕੇ ਦੇ ਵਿੱਚ ਡਾਕਟਰ ਸਾਹਿਬ ਬਹੁਤ ਮਕਬੂਲ ਨੇ। ਬਹੁਤ ਉਹਨਾਂ ਦਾ ਜਿਹੜਾ ਹੈ ਲੋਕਾਂ ਦੇ ਵਿੱਚ ਇਸ ਟਾਈਮ ਇਸ ਗੱਲ ਦੀ ਚਰਚਾ ਕਿ ਡਾਕਟਰ ਗਾਂਧੀ ਆਮ ਲੋਕਾਂ ਦੇ ਲਈ, ਖਾਸ ਤੌਰ ਤੇ ਜਿਹੜੇ ਉਹਨਾਂ ਦਾ ਡਾਕਟਰੀ ਪ੍ਰੋਫੈਸ਼ਨ ਆ, ਉਸ ਸੰਬੰਧ ਦੇ ਵਿੱਚ ਉਹ ਲੋਕਾਂ ਦੀ ਬਹੁਤ ਵੱਡੀ ਸੇਵਾ ਜਿਹੜੀ ਉਹ ਕਰ ਰਹੇ ਨੇ। ਸੋ ਇਸ ਕਰਕੇ ਉਹਨਾਂ ਦਾ ਜਿੱਤਣਾ ਜਿਹੜਾ ਹੈ ਉਹ ਨਿਸ਼ਚਿਤ ਹੈ। ਕਾਂਗਰਸ ਪਾਰਟੀ ਵੀ ਜਿਹੜੀ ਆਪਣਾ ਪੂਰਾ ਜ਼ੋਰ ਲਾ ਰਹੀ ਆ, ਉਹਨਾਂ ਦੇ ਨਿੱਜੀ ਜਿਹੜੇ ਲੋਕ ਨੇ ਉਹ ਵੀ ਉਹਨਾਂ ਦੇ ਨਾਲ ਜਿਹੜੇ ਨੇ ਵੋਟ ਪਾਉਣ ਲਈ ਤਿਆਰ।